ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ। ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੀ। ਸੋ ਲੁਧਿਆਣਾ ਜਿਮਨੀ ਚੋਣਾਂ ਹੋਈਆਂ ਸੀ, ਇੱਕ ਅਜਿਹੀ ਸੀਟ ਜਿੱਥੇ ਸਾਰੇ ਪੰਜਾਬ ਦੀ ਨਿਗਾਹ ਟਿਕੀ ਹੋਈ ਸੀ, ਲੁਧਿਆਣਾ ਪੱਛਮੀ। ਸੋ ਬਿਲਕੁਲ ਐਮਐਲਏ ਗੋਗੀ ਦੀ ਦੇਹਾਂਤ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਸੀ। 14 ਉਮੀਦਵਾਰਾਂ ਨੇ ਇਲੈਕਸ਼ਨ ਲੜੀ ਸੀ ਔਰ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਜਿੱਤ ਹਾਸਲ ਕੀਤੀ ਸੀ ਉਹਨਾਂ ਨੇ। ਉਸ ਤੋਂ ਜਿਸ ਤੋਂ ਬਾਅਦ ਲਗਾਤਾਰ ਸਿਆਸਤ ਦੇ ਵਿੱਚ ਫੇਰ ਬਦਲ ਥੋੜਾ ਜਿਹਾ ਜ਼ਰੂਰ ਦੇਖਣ ਨੂੰ ਮਿਲਦਾ ਹੈ। ਉੱਥੇ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਗਈ। ਸੋ ਸਮਾਂ 5:30 ਦਾ ਦੱਸਿਆ ਗਿਆ। ਉਹਨਾਂ ਨੇ ਇੱਕ ਮੰਗ ਕੀਤੀ ਹੈ ਕਿ ਸਾਡੀ ਪਾਰਟੀ ਹੁਣ ਬਹੁਤ ਸਟਰੋਂਗ ਹੋ ਚੁੱਕੀ ਹੈ, ਤਕਰੀਬਨ 12 ਸਾਲ ਤੋਂ ਐਕਟਿਵ ਹੈ ਔਰ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਜਗ੍ਹਾ ਮੰਗੀ ਹੈ ਕਿ ਸਾਨੂੰ ਦਫ਼ਤਰ ਬਣਾਉਣ ਦੇ ਲਈ ਜਗ੍ਹਾ ਦਿੱਤੀ ਜਾਵੇ। ਸੋ ਮੈਂ ਜ਼ਿਕਰ ਕਰ ਲਾਂ ਕਿ ਪਹਿਲਾਂ ਵੀ ਜੋ ਗਵਰਨਰ ਹੁੰਦੇ ਸੀ ਬਨਵਾਰੀ ਲਾਲ ਪੁਰੋਹਿਤ ਜੀ, ਉਹਨਾਂ ਨੂੰ ਵੀ ਇਹ ਮੰਗ ਰੱਖੀ ਸੀ, ਪਰ ਮੰਗ ਮੰਨੀ ਨਹੀਂ ਸੀ ਗਈ। ਕੀ ਲੱਗਦਾ ਹੈ, ਕੀ ਕਾਰਨ ਨੇ?
ਹਾਂ, ਇਨਫੋਰਮੇਸ਼ਨ ਕਰੈਕਟ ਹੈਗੀ ਹੈ। ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਕਿ ਗੁਲਾਬ ਚੰਦ ਕਟਾਰੀਆ ਸਾਹਿਬ, ਕੁਛ ਇਹਨਾਂ ਦਾ ਐਟੀਟਿਊਡ ਉਹਨਾਂ ਨਾਲੋਂ ਡਿਫਰੈਂਟ ਹੈਗੇ। ਜਿਹੜੇ ਪਹਿਲੇ ਗਵਰਨਰ ਸੀ ਬਨਵਾਰੀ ਲਾਲ ਪੁਰੋਹਿਤ ਸਾਹਿਬ, ਇਹਨਾਂ ਨਾਲੋਂ ਡਿਫਰੈਂਟ ਹੈ ਇਹਨਾਂ ਦਾ ਐਟੀਟਿਊਡ, ਕੰਪੈਰੀਟਿਵ ਥੋੜਾ ਜਿਹਾ ਪੋਜ਼ਿਟਿਵ ਲੱਗ ਰਿਹਾ। ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹੁਣ ਸਾਡੀ ਪਾਰਟੀ ਜ਼ਿਆਦਾ ਐਕਟਿਵ ਹੈ ਔਰ ਮੈਂ ਬਤੌਰ ਮੁੱਖ ਮੰਤਰੀ ਵੀ ਹੈਗਾ ਤੇ ਨਾਲੇ ਹਰ ਕੈਪੀਟਲ 'ਚ, ਹਰ ਰਾਜਧਾਨੀ ਸੂਬੇ ਦੀ ਹੋਵੇ ਤੇ ਚਾਹੇ ਉਹ ਮੁਲਕ ਦੀ ਹੋਵੇ, ਉੱਥੇ ਜਿਹੜੀਆਂ ਕ੍ਰਾਈਟੇਰੀਆ ਦੇ ਹਿਸਾਬ ਨਾਲ ਸਾਡੇ ਦਫ਼ਤਰ ਮਿਲਣੇ ਚਾਹੀਦੇ, ਉਹਨਾਂ ਵਾਸਤੇ ਜਗ੍ਹਾ ਅਲਾਟ ਹੋਣੀ ਚਾਹੀਦੀ ਹੈ। ਜਿੱਦਾਂ ਕਾਂਗਰਸ ਨੂੰ ਹੋਈ ਹੋਈ ਹੈ ਉੱਥੇ, ਬੀਜੇਪੀ ਨੂੰ 27 ਸੈਕਟਰ 'ਚ, ਹੋਰ ਅਕਾਲੀ ਦਲ 27 ਸੈਕਟਰ 'ਚ ਹੋਈ ਹੋਈ ਆ। ਸੋ ਇਦਾਂ ਕਰਕੇ ਜਿਹੜੀਆਂ ਰੈਕਗਨਾਈਜ਼ਡ ਪਾਰਟੀਆਂ ਹੈਗੀਆਂ, ਉਹਨਾਂ ਨੂੰ ਜਗ੍ਹਾ ਅਲਾਟ ਹੁੰਦੀ। ਸਾਨੂੰ ਹਾਲੇ ਤੱਕ ਆਮ ਆਦਮੀ ਪਾਰਟੀ ਨੂੰ ਸੂਬੇ ਦੀ ਜਿਹੜੀ ਕੈਪੀਟਲ ਹੈਗੀ ਹੈ, ਵੈਸੇ ਤਾਂ ਜੁਆਇੰਟ ਕੈਪੀਟਲ ਹਰਿਆਣੇ ਦੀ ਵੀ ਹੈਗੀ ਹੈ, ਰਾਜਧਾਨੀ ਹੈਗੀ ਹੈ, ਉੱਥੇ ਜਗ੍ਹਾ ਦੀ ਮੰਗ ਕੀਤੀ, ਜਿਹਨੂੰ ਗਵਰਨਰ ਸਾਹਿਬ ਗੁਲਾਬ ਚੰਦ ਕਟਾਰੀਆ ਸਾਹਿਬ ਨੇ ਪੋਜ਼ਿਟਿਵ ਲੈਂਦੇ ਹੋਏ ਕਿਹਾ ਕਿ ਮੈਂ ਜਲਦੀ ਹੀ ਇਹ ਤੇ ਵਿਚਾਰ ਕਰਾਂਗਾ। ਲੇਕਿਨ ਮਾਨ ਸਾਹਿਬ ਨੇ ਇਹ ਰਿਕੁਐਸਟ ਕੀਤੀ, ਪਹਿਲਾਂ ਵੀ ਮੈਂ ਕਹਿੰਦੇ ਮੈਂ ਰਿਕੁਐਸਟ ਕਰ ਚੁੱਕਾ ਤੇ ਮੇਰੀ ਜਿਹੜੀ ਰਿਕੁਐਸਟ ਤੇ ਬਨਵਾਰੀ ਲਾਲ ਪੁਰੋਹਿਤ ਸਾਹਿਬ ਨੇ ਇਹ ਕੋਈ ਜ਼ਿਆਦਾ ਉਹ ਨਹੀਂ ਦਿਖਾਈ ਕੋਈ ਪੋਜ਼ਿਟਿਵਿਟੀ। ਸੋ ਉਮੀਦ ਕਰਦੇ ਕਿ ਇਹਨਾਂ ਨੂੰ ਜਗ੍ਹਾ ਮਿਲੇਗੀ। ਹਾਲਾਂਕਿ ਇਹ ਸੈਲੀਬ੍ਰੇਸ਼ਨ ਕੋਈ ਜ਼ਿਆਦਾ ਕਰਦੇ ਆਮ ਆਦਮੀ ਪਾਰਟੀ ਵਾਲੇ, ਚੰਗਾ ਹੋਵੇ ਜੇ ਕੰਮ ਵੱਲ ਜ਼ਿਆਦਾ ਧਿਆਨ ਦੇ, ਸੈਲੀਬ੍ਰੇਸ਼ਨਾਂ ਤਾਂ ਨਿਆਣੇ ਕਰਦੇ ਹੁੰਦੇ, ਟੀਨੇਜਰ। ਸੋ ਇਹਨਾਂ ਨੂੰ ਸਮਟਾਈਮਸ ਇਹੀ ਕਹਿੰਦੇ ਕਿ ਉਮਰ ਦੇ ਹਿਸਾਬ ਨਾਲ ਕਿਤੇ ਉਹ ਵੀ ਆ ਜਾਂਦੀ ਆ ਬੁੱਧੀ, ਤੇ ਉਹ ਉਮਰ ਜ਼ਿਆਦਾ ਆ ਚੁੱਕੀ ਹੈ, ਹਾਲੇ ਉਸ ਚੀਜ਼ ਦੀ ਦੂਜੀ ਵਾਲੀ ਚੀਜ਼ ਦੀ ਘਾਟ ਲੱਗਦੀ ਹੈ।
ਘਾਟ ਲੱਗਦੀ। ਸੋ ਬਿਲਕੁਲ ਅੰਮ੍ਰਿਤਪਾਲ ਮਹਿਰੋਂ, ਜਿਸ ਨੂੰ ਹਰ ਕੋਈ ਜਾਣਦਾ ਹੈ, ਦਰਅਸਲ ਕੰਚਨ ਕੁਮਾਰੀ ਦਾ ਬੀਤੇ ਦਿਨੀ ਕਤਲ ਹੋਇਆ ਸੀ ਔਰ ਜ਼ਿੰਮੇਵਾਰੀ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਲਈ ਗਈ ਸੀ। ਤਾਂ ਇਹ ਵੀ ਖਬਰਾਂ ਸਾਹਮਣੇ ਆਈਆਂ ਸੀ ਕਿ ਹੁਣ ਉਹ ਪੰਜਾਬ ਛੱਡ ਕੇ ਦੁਬਈ ਪਹੁੰਚ ਚੁੱਕੇ ਨੇ। ਤਾਂ ਇੱਕ ਬਲੂ ਕਾਰਨਰ ਨੋਟਿਸ ਉਹਨਾਂ ਦੇ ਲਈ ਜਾਰੀ ਹੋਇਆ। ਸਾਡੇ ਦਰਸ਼ਕਾਂ ਨੂੰ ਦੱਸੋ ਬਲੂ ਕਾਰਨਰ ਨੋਟਿਸ ਹੁੰਦਾ ਕੀ ਹੈ ਔਰ ਇਸ ਦੇ ਬਾਰੇ ਥੋੜਾ ਜਿਹਾ ਵਿਸਥਾਰਪੂਰਵਕ ਜਾਣਨਾ ਬੇਹੱਦ ਜ਼ਰੂਰੀ ਹੈ।
ਦੇਖੋ, ਇਹ ਇੰਟਰਪੋਲ ਦੇ ਵਿੱਚ, ਇੰਟਰਪੋਲ ਦਾ ਮਤਲਬ ਹੈ ਕਈ ਦੇਸ਼ਾਂ ਨੇ ਆਪਸ ਵਿੱਚ ਸਮਝੌਤੇ ਕੀਤੇ ਹੋਏ ਆ। ਜੁਰਮ ਸਿਰਫ ਹਿੰਦੁਸਤਾਨ 'ਚ ਨਹੀਂ ਹੁੰਦੇ, ਜੋ ਬੜੀਆਂ ਬੜੀਆਂ ਡਿਵੈਲਪ ਜਗ੍ਹਾ ਤੇ ਵੀ ਹੁੰਦੇ। ਪਿੱਛੇ ਜੇ ਅਮਰੀਕਾ 'ਚ ਦੋ ਐਮਐਲਏ ਮਾਰਤੇ ਸੀਗੇ, ਇੱਕ ਲੇਡੀ ਸੀ, ਇੱਕ ਜੈਂਟ ਸੀਗਾ, ਬਾਅਦ ਚੋਂ ਫੜੇ ਗਏ। ਹੋਰ ਕਈ ਤਰ੍ਹਾਂ ਦੇ ਜੁਰਮ ਵੱਖ ਜਗ੍ਹਾ ਤੇ ਹੁੰਦੇ ਆ।
ਜੀ ਬਿਲਕੁਲ।
ਇਨਸਾਨ ਦੀ ਸ਼ਕਲ ਦੇ ਵਿੱਚ ਜਿਹੜੇ ਸ਼ੈਤਾਨ ਵੀ ਹੁੰਦੇ ਆ ਤੇ ਖੂਨ ਖਰਾਬੇ 'ਚ ਉਹਨਾਂ ਨੂੰ ਉਹ ਤੋਂ ਬਿਨਾਂ ਰਹਿੰਦੇ ਨਹੀਂ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਨੇ ਉਹਨਾਂ ਨੂੰ ਕ੍ਰਿਮੀਨਲ ਐਗਜ਼ੀਮਾ। ਅੰਦਰ ਉਹਨਾਂ ਦੇ ਕੁਛ ਨਾ ਕੁਛ ਬਲੱਡ ਸ਼ੈਡ ਦੇ ਮਜ਼ਾ ਆਉਂਦਾ ਉਹਨਾਂ ਨੂੰ। ਸੋ ਇਹ ਫਿਲੋਸਫੀਕਲ ਗੱਲਾਂ ਚਲੋ ਬਾਅਦ ਦੀ ਹੋ ਗਈਆਂ। ਫਿਲਹਾਲ ਜਿਹੜਾ ਇਹਨੇ ਕੰਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਉਹ ਆਪਣੇ ਆਪ ਨੂੰ ਇੱਕ ਸੋਸ਼ਲ ਦੱਸਦਾ ਪਿਆ ਵੀ ਮੈਂ ਹੀ ਕੁਝ, ਸਾਡਾ ਮੀਡੀਆ ਦਾ ਵੀ ਦੋਸ਼ ਹੈਗਾ ਕਿ ਇਹੋ ਜਿਹੇ ਬੰਦਿਆਂ ਨੂੰ ਆਪਾਂ ਗਲੋਰੀਫਾਈ ਕਰ ਦਿੰਦੇ ਆ ਸਸਤੇ ਦੇ ਵਿੱਚ। ਸਸਤੇ ਤੋਂ ਭਾਵ ਆ ਜੇ ਇਹੀ ਐਡਵਰਟਾਈਜ਼ਮੈਂਟ ਨੂੰ ਲੱਖ ਰੁਪਇਆ ਲਾ ਕੇ ਲਾਣੀ ਪਵੇ ਤੇ ਲੱਗ ਜੇ ਪਤਾ। ਸੋ ਇਹੋ ਜਿਹੇ ਟੈਕਟਿਕਸ ਵੀ ਲੋਕ ਅਪਣਾਉਂਦੇ ਆ, ਜੋ ਪੀਜ਼ੇ ਵਾਲੇ ਹੋ ਗਏ, ਕੁੱਲੜ ਪੁੱਲੜ ਵਾਲੇ, ਪਤਾ ਨਹੀਂ ਕੀ ਵਿੰਗੇ ਟੇਢੇ ਜੇ ਜਿਹੜੇ ਕਿ ਗੈਰ ਸਮਾਜੀ ਬੰਦੇ ਹੁੰਦੇ ਆ, ਜਿਨ੍ਹਾਂ ਨੂੰ ਕਾਨੂੰਨ ਨਾ ਦਾ ਕੋਈ ਨਾ ਸਮਝ ਹੁੰਦੀ ਆ, ਇਹੋ ਜਿਹੇ ਕੰਮ ਕਰਦੇ ਆ। ਉਹ ਮੀਡੀਆ ਵੀ ਉਹਦੇ ਮਗਰ ਤੁਰ ਪੈਂਦਾ, ਕਿਉਂਕਿ ਹਾਲੇ ਮੀਡੀਆ 'ਚ ਵੀ ਕੋਈ ਪ੍ਰੋਪਰ ਪੈਰਾਮੀਟਰਸ ਨਹੀਂ ਹੈਗੇ।
ਜੀ ਬਿਲਕੁਲ।
ਕੋਈ ਟੈਕਨੋਲੋਜੀ ਨਵੀਂ ਨਵੀਂ ਹੈਗੀ ਆ। ਮੋਦੀ ਸਾਹਿਬ ਨੇ ਕਾਨੂੰਨ ਬਣਾਉਣੇ ਸੀਗੇ, ਹਾਲੇ ਪਾਰਲੀਮੈਂਟ ਸਟੈਂਡਿੰਗ ਕਮੇਟੀ 'ਚ ਪੈਂਡਿੰਗ ਹੈਗੇ। ਚਲੋ ਇਹ ਤੇ ਬਾਅਦ ਦੀਆਂ ਗੱਲਾਂ। ਫਿਲਹਾਲ ਅੰਮ੍ਰਿਤਪਾਲ ਨੂੰ ਫੜਨ, ਜਿਹੜਾ ਅੰਮ੍ਰਿਤਪਾਲ ਵੀ ਤਿੰਨ ਚਾਰ ਹੋ ਗਏ, ਇਹ ਨਹੀਂ ਸਮਝ ਲੱਗਦਾ, ਲੋਕੀ ਵੀ ਪਰੇਸ਼ਾਨ ਹੁੰਦੇ ਕਿਹੜੇ ਵਾਲਾ ਅੰਮ੍ਰਿਤਪਾਲ। ਇੱਕ ਅੰਮ੍ਰਿਤਪਾਲ ਉੱਥੇ ਬੰਦ ਹੈਗੇ ਆ, ਜਿਹੜੇ ਐਮਪੀ ਸਾਹਿਬ ਹੈਗੇ ਆ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਹੁਣ ਇੱਕ ਦੂਜੇ ਆ ਗਏ, ਇੱਕ ਹੋਰ ਅੰਮ੍ਰਿਤਪਾਲ। ਸੋ ਇਸ ਕਰਕੇ ਨਾਮ ਬੜੇ ਧਾਰਮਿਕ ਆ ਇਹਨੇ ਰੱਖਿਆ ਹੋਇਆ ਮਹਿਰੋਂ ਨੇ, ਤੇ ਹੁਣ ਇਹਦੇ ਮਗਰ ਪੁਲਿਸ ਪਈ ਹੋਈ ਆ। ਅੱਜ ਨਹੀਂ ਤੇ ਕੱਲ ਦੋ ਤਾਂ ਇਹਦੇ ਸਾਥੀ ਫੜੇ ਫੜੇ ਜਾ ਕੇ ਹੋ ਗਿਆ। ਹੁਣ ਜਿਹੜੀ ਐਸਐਸਪੀ ਬੜੀ ਸੈਂਸਿਟਿਵ ਉੱਥੋਂ ਦੀ ਅਮਰ ਕੌਂਡਲ ਅਮਰਪ੍ਰੀਤ ਇੱਕ ਪ੍ਰੋਫੈਸ਼ਨਲ ਲੜਕੀ ਆ। ਸੋ ਇਹਦੇ ਤੇ ਪਹਿਲਾਂ ਰੈੱਡ ਕਾਰਨਰ ਲੁੱਕਆਊਟ ਹੁੰਦਾ ਸੀ, ਹੁਣ ਬਲੂ ਕਾਰਨਰ ਆ। ਹੋਰ ਸਖਤੀ ਕਿ ਇੰਟਰਪੋਲ ਤੋਂ ਜਿੱਥੋਂ ਗੱਲ ਆਪਣੀ ਸ਼ੁਰੂ ਹੋਈ ਸੀ, ਇੰਟਰਪੋਲ ਨਾਲ ਐਫੀਲੀਏਟਡ ਹੈਗੇ ਆ 100 ਤੋਂ ਵੱਧ ਮੁਲਕ, ਜਿਨ੍ਹਾਂ ਮੁਲਕਾਂ ਦੇ ਨਾਲ ਸਾਡੇ ਮੁਲਕ ਦੇ ਸਮਝੌਤੇ ਹੈਗੇ ਆ, ਜਿਹਨੂੰ ਆਪਾਂ ਐਕਸਟ੍ਰੈਡੀਸ਼ਨ ਕਹਿ ਦਿੰਦੇ ਆ। ਜੇ ਅਬੂ ਸਲੇਮ ਵੀ ਆਪਾਂ ਫੜ ਕੇ ਉੱਥੋਂ ਪੁਰਤਗਾਲ ਤੋਂ ਲਿਆਂਦਾ ਸੀਗਾ, ਉੱਥੋਂ ਦੇ ਸਰਕਾਰ ਨੇ ਉੱਥੋਂ ਨੇ ਇਹ ਸਾਡੇ ਤੋਂ ਗਰੰਟੀ ਲਈ ਸੀ, ਕਿਉਂਕਿ ਪੁਰਤਗਾਲ ਦੇ ਵਿੱਚ ਫਾਹੇ ਟੰਗਣਾ, ਫਾਂਸੀ ਲਾਣਾ ਉਹਨਾਂ ਦੇ ਵਿਧਾਨ 'ਚ, ਉਹਨਾਂ ਦੀ ਪ੍ਰੋਸੀਜਰ 'ਚ ਨਹੀਂ ਹੈਗਾ। ਕਈ ਮੁਲਕ ਫਾਂਸੀ ਦੀ ਸਜ਼ਾ ਨੂੰ ਬੰਦ ਕਰਦੇ ਜਾ ਰਹੇ ਆ। ਇਹਦਾ ਮਤਲਬ ਆਈ ਫੋਰ ਆਈ ਦਾ ਜਿਹੜਾ ਕਨਸੈਪਟ, ਅੱਖ ਦੇ ਬਦਲੇ ਅੱਖ, ਕਈ ਮੁਲਕ ਇੱਥੋਂ ਵਿਡਰਾਅ ਕਰ ਰਹੇ ਆ ਵੀ ਇਹ ਨਹੀਂ ਕਿ ਜੇ ਇੱਕ ਨੇ ਬੰਦਾ ਮਾਰਿਆ ਤੇ ਸਰਕਾਰ ਵੀ ਮਾਰੇਗੀ ਤਾਂ ਡਬਲ ਕ੍ਰਾਈਮ ਹੋ ਜਾਏਗਾ। ਸੋ ਇਸ ਕਰਕੇ ਪੁਰਤਗਾਲ ਤੋਂ ਇਲਾਵਾ ਹੁਣ ਇਹ ਕਿੱਥੇ ਭੱਜਿਆ, ਹੁਣ ਦੇਖਣ ਵਾਲੀ ਗੱਲ ਕਹੇਗੀ ਕਿ ਦੁਬਈ ਨਾਲ ਸਾਡਾ ਸਮਝੌਤਾ ਕੀ ਹੈ। ਜੇ ਤਾਂ ਸਾਡਾ ਸਮਝੌਤਾ ਹੁੰਦਾ ਹੋਇਆ ਤੇ ਇੱਥੋਂ ਦੀ ਸਰਕਾਰ ਉਹ ਫੜ ਲੇਗੀ। ਸੋ ਉਹਦੇ ਤੇ ਨਿਗਾਹ ਰੱਖੀ ਹੋਈ ਹੈ, ਲੇਕਿਨ ਇਹਨੂੰ ਕਿਤੇ ਨਾ ਕਿਤੇ ਪਹਿਲਾਂ ਦੀ ਪਲੈਨਿੰਗ ਸੀ ਕਿ ਮੈਂ ਭੱਜਣਾ, ਦੋ ਬੰਦੇ ਫਸਾਣੇ ਆ। ਹੁਣ ਇਹ ਵੀ ਇਤਿਹਾਸ ਹੈਗਾ, ਕਈ ਬੰਦੇ ਇੱਥੋਂ ਭੱਜ ਗਏ ਸੀਗੇ। ਭੋਪਾਲ ਗੈਸ, ਤੁਹਾਡਾ ਜਨਮ ਸ਼ਾਇਦ ਨਹੀਂ ਹੋਇਆ ਸੀ ਉਦੋਂ, ਇੱਥੇ 84 ਦੇ ਵਿੱਚ ਭੋਪਾਲ ਗੈਸ ਕਾਂਡ ਹੋਇਆ ਸੀਗਾ ਬੜਾ ਖਤਰਨਾਕ, ਜਿਹਦੇ ਆਫਟਰ ਇਫੈਕਟ ਅੱਜ ਵੀ ਲੋਕ ਭੁਗਤਦੇ। ਉਹਨਾਂ ਦੇ ਲੋਕਾਂ ਦੇ ਡੀਐਨਏ ਬਦਲ ਗਏ, ਉਹਨਾਂ ਦੇ ਪੋਤੇ ਦੋਹਤੇ ਪੜਪੋਤੇ ਦੀ ਸ਼ਕਲਾਂ ਵਿਗੜ ਗਈਆਂ। ਅੱਜ ਵੀ ਜੇ ਕੋਈ ਬੱਚਾ ਉੱਥੇ ਪੈਦਾ ਹੁੰਦਾ ਤੇ ਵਿੰਗਾ ਟੇਢਾ, ਉਹਦੇ ਡਿਫਾਰਮਿਟੀਜ਼ ਬਹੁਤ ਹੁੰਦੀਆਂ ਉਹਦੇ ਵਿੱਚ। ਸੋ ਇਸ ਕਰਕੇ ਜਿਹੜੇ ਕਈ ਕ੍ਰਿਮੀਨਲ ਜਿਹੜੇ ਜਿਹੜੇ ਭੱਜ ਗਏ ਇੱਥੋਂ ਦੀ ਤੇ ਉਹਨਾਂ ਨੇ ਆਪਣੀ ਜ਼ਿੰਦਗੀਆਂ ਪੂਰੀਆਂ ਮਾਣੀਆਂ, 95 95 ਸਾਲ ਦੀਆਂ ਜ਼ਿੰਦਗੀਆਂ ਮਾਣ ਕੇ। ਇੱਥੋਂ ਦੇ ਜਿਹੜੇ ਫਾਰਮਰ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਹੇ, ਉਹਨਾਂ ਤੇ ਐਲੀਗੇਸ਼ਨ ਲੱਗੇ ਸੀ। ਉਹਨਾਂ ਨੇ ਅਮਰੀਕਾ ਦਾ ਜਿਹੜਾ ਭੋਪਾਲ ਗੈਸ ਕਾਂਡ ਦਾ ਮੁੱਖ ਜਿਹੜਾ ਦੋਸ਼ੀ ਸੀਗਾ, ਉਹ ਅਮਰੀਕਾ ਭਜਾਤਾ ਸੀਗਾ। ਚਲੋ, ਉਹ ਗਈਆਂ ਹੋਈਆਂ ਪੁਰਾਣੀਆਂ ਗੱਲਾਂ ਤੇ ਫਿਲਹਾਲ ਅੰਮ੍ਰਿਤਪਾਲ ਨੂੰ ਤਿਆਰੀਆਂ ਹੈਗੀਆਂ ਔਰ ਮੈਨੂੰ ਇਹ ਲੱਗਦਾ ਕਿ ਜੇ ਕਿਸੇ ਚੋਰ ਨੂੰ ਜਾਂ ਕ੍ਰਿਮੀਨਲ ਨੂੰ ਫੜਨਾ ਹੋਵੇ, ਬਹੁਤਾ ਅਨਾਉਂਸ ਕਰਕੇ ਨਹੀਂ ਫੜੀਦਾ ਹੁੰਦਾ, ਸੀਕ੍ਰੇਟਲੀ ਫੜ ਲਈਦਾ ਹੁੰਦਾ। ਜੇ ਪਹਿਲਾਂ ਹੀ ਕਹਿ ਦਈਏ ਕਿ ਤੈਨੂੰ ਫੜਨ ਲੱਗਿਆ ਤੇ ਉਹ ਅਗਲਾ ਆਪਣੀ ਤਿਆਰੀ ਕਰ ਲੈਂਦਾ ਹੁੰਦਾ।
ਬਿਲਕੁਲ, ਬਿਲਕੁਲ।
ਸੋ ਇਹ ਪਤਾ ਨਹੀਂ ਕੀ ਅਪਰੋਚ ਹੈ ਪੁਲਿਸ ਦੀ, ਮੀਡੀਆ 'ਚ ਕਿਉਂ ਜਾ ਰਹੀ ਆ। ਫੜ ਕੇ ਲਿਆ ਕੇ ਇੱਥੇ ਜਨਤਾ ਸਾਹਮਣੇ ਰੱਖ ਦੇਣ, ਪ੍ਰੀ ਅਨਾਉਂਸਮੈਂਟ ਪਹਿਲਾਂ ਕਾਹਨੂੰ ਕਰੀ ਜਾਂਦੇ ਆ? ਹਾਂਜੀ।
ਸੋ ਅਗਲੇ ਮੁੱਦੇ ਤੇ ਗੱਲ ਕਰਦੇ ਹਾਂ। ਦਰਅਸਲ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ, ਚਾਹੇ ਫਿਰ ਦੇਸ਼ ਦੀ ਗੱਲ ਕੀਤੀ ਜਾਏ, ਚਾਹੇ ਫਿਰ ਵਿਦੇਸ਼ ਦੀ ਗੱਲ ਕੀਤੀ ਜਾਏ। ਸੋ ਵਿਦੇਸ਼ ਦੀ ਧਰਤੀ ਦੇ ਉੱਤੇ 19 ਸਾਲਾਂ ਅਮਨਪ੍ਰੀਤ ਨੇ ਮਾਪਿਆਂ ਦਾ ਛੱਡੋ, ਪੂਰੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਸੋ 19 ਸਾਲ ਦੀ ਅਮਨਪ੍ਰੀਤ ਨੇ ਕੈਨੇਡੀਅਨ ਨੇਵੀ ਜੁਆਇਨ ਕੀਤੀ ਐਜ਼ ਅ ਸੀਕ੍ਰੇਟ ਆਫੀਸਰ। ਸੋ ਕਿਤੇ ਨਾ ਕਿਤੇ ਵਧਾਈ ਦੇਣੀ ਜ਼ਰੂਰ ਬਣਦੀ ਹੈ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਇੱਕ ਲੜਕੀ ਜਿਹਨੇ 10+2 ਤੋਂ ਬਾਅਦ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਪੜ੍ਹਾਈ ਚ ਹਾਲੇ ਵੀ ਕਰ ਰਹੀ ਉਹ ਸਾਈਡ ਤੇ, ਲੇਕਿਨ she has been appointed Canadian Navy. ਉੱਥੇ ਸੀਕ੍ਰੇਟ, ਤੁਸੀਂ ਆਪ ਹੀ ਦੱਸਤਾ ਕਿ ਉਹ ਸੀਕ੍ਰੇਟ ਆਫੀਸਰ ਦੇ ਤੌਰ ਤੇ, ਕਿਉਂਕਿ ਕੋਈ ਵੀ ਮੁਲਕ, ਕੋਈ ਵੀ ਇਲਾਕਾ, ਕੋਈ ਵੀ ਪੁਲਿਸ, ਕੋਈ ਵੀ ਜੇ ਤੁਸੀਂ ਮਹੱਲੇ ਦੇ ਪ੍ਰਧਾਨ ਵੀ ਹੈਗੋ, ਜਦ ਤੱਕ ਤੁਹਾਡਾ ਸੂਹੀ ਤੰਤਰ ਠੀਕ ਨਹੀਂ ਹੈਗਾ, ਉਦ ਤੱਕ ਤੁਸੀਂ ਕੋਈ ਐਂਟੀਸਪੇਟ ਨਹੀਂ ਕਰ ਸਕਦੇ ਕੋਈ ਕਦੋਂ ਵਾਰ ਕਰ ਜੇ, ਕੀ ਹੋ ਜੇ। ਹੁਣ ਲੋਕਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਜਿਹਦਾ ਜਿਹਦਾ ਸਮੁੰਦਰ ਤੇ ਰਾਜ, ਉਹਦਾ ਮੈਦਾਨ ਤੇ ਰਾਜ ਹੈ। ਇੱਕ ਪੁਰਾਣੀ ਅਖਾਣ ਹੈ, ਕਹਾਵਤ ਹੈ, "The one who rules sea, he rules the ground." Ground means ਉਹ ਧਰਤੀ, ਮੈਦਾਨ ਤੇ ਰਾਜ ਉਹੀ ਕਰ ਸਕਦਾ ਜਿਹਦਾ ਰਾਜ ਸਮੁੰਦਰ ਤੇ ਹੋਏਗਾ। ਜੇ ਤੁਸੀਂ ਕਿਸੇ ਦੂਜੇ ਮੁਲਕ 'ਚ ਪਹਿਲਾਂ ਟਾਈਮਾਂ 'ਚ ਆਪਾਂ ਜਾਂਦੇ ਹੁੰਦੇ ਸੀਗੇ ਤੇ ਉਹ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਵੱਖ-ਵੱਖ ਆਈਲੈਂਡ ਜਾਂ ਮੁਲਕ ਡਿਸਕਵਰ ਕੀਤੇ, ਸਮੁੰਦਰੋਂ ਉਦੋਂ ਜਹਾਜ਼ ਨਹੀਂ ਸੀ ਹੁੰਦੇ। ਜਹਾਜ਼ ਤਾਂ ਹੁਣੇ ਕਿਤੇ ਸੈਂਚੁਰੀ, 150 ਸਾਲ, 125 ਸਾਲ ਤੋਂ ਪਹਿਲਾਂ ਤਾਂ ਜਹਾਜ਼ ਹੁੰਦੇ ਨਹੀਂ ਸੀ। ਹਵਾਈ ਜਹਾਜ਼ ਸਮੁੰਦਰੀ ਜਹਾਜ਼ ਹੀ ਹੁੰਦੇ ਸੀਗੇ, ਆਪਣੇ ਤਰੀਕੇ ਨਾਲ ਉਹ ਮੁਲਕ ਲੱਭਦੇ ਹੁੰਦੇ ਸੀਗੇ। ਹਾਲੇ ਵੀ ਕਈ ਇਹੋ ਜਿਹੇ ਜਗ੍ਹਾ ਹੈਗੇ ਜਿਨ੍ਹਾਂ ਦਾ ਲੱਭਣਾ ਬਾਕੀ ਹੈ। ਸੋ ਇਸ ਕਰਕੇ ਇਹ ਨੇਵੀ ਦੇ ਵਿੱਚ ਬਹੁਤ ਜ਼ਿੰਮੇਵਾਰੀ ਵਾਲੀ ਇਹ ਪੋਜੀਸ਼ਨ ਹੁੰਦੀ ਹੈ ਔਰ ਬਤੌਰ, ਕਿਉਂਕਿ ਤੁਹਾਨੂੰ ਇਹ ਵੀ ਪਤਾ ਹੋਏਗਾ ਕਿ ਨੇਵੀ ਦੇ ਵਿੱਚ ਸਮੁੰਦਰਾਂ ਦੇ ਵਿੱਚ ਸਮੁੰਦਰੀ ਡਾਕੂ ਵੀ ਹੁੰਦੇ ਆ, ਜਿੱਦਾਂ ਹੂਤੀ ਹੋ ਗਏ, ਉਹ ਅਮਰੀਕਾ ਦੇ ਜਹਾਜ਼, ਹੋਰ ਜਿਹੜੇ ਜਹਾਜ਼ ਆਪਣੇ ਮਾਲ ਲੈ ਕੇ ਜਾਂਦੇ, ਉਹਨਾਂ ਨੂੰ ਲੁੱਟ ਲੈਂਦੇ ਆ, ਹਮਲੇ ਕਰ ਦਿੰਦੇ ਆ। ਉਹਨਾਂ ਨੂੰ ਸਮੁੰਦਰੀ ਡਾਕੂ ਦੇ ਨਾਂ ਤੇ ਆਪਾਂ ਜਾਣਦੇ ਹੈਗੇ। ਸੋ ਲੜਕੀ ਜਿਹੜੀ ਉਹ ਇਹ ਮਕੜੋਨਾ, ਸ੍ਰੀ ਅਨੰਦਪੁਰ ਸਾਹਿਬ ਦੇ ਲਾਗੇ ਇੱਕ ਮਕਰੋਨਾ ਪਿੰਡ ਹੈਗਾ, ਤਾਂ ਉੱਥੋਂ ਨੂੰ ਬਿਲੋਂਗ ਕਰਦੀ ਹੈ ਔਰ ਚੰਗੀ ਇਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਨੂੰ ਚੰਗੀਆਂ ਵਧਾਈਆਂ ਮਿਲਦੀਆਂ ਕਿ ਇਸ ਬੱਚੇ ਨੇ ਚੰਗਾ ਇੱਕ ਪੰਜਾਬੀਆਂ ਦਾ ਨਾਂ ਜਿਹੜਾ ਥੋੜਾ ਜਿਹਾ ਬਦਨਾਮ ਹੋਇਆ ਹੋਇਆ ਸੀਗਾ, ਬਦਨਾਮ ਤੋਂ ਭਾਵ ਹੈ ਕੰਟਰੋਵਰਸ਼ੀਅਲ ਨਾਮ ਆ ਰਿਹਾ ਸੀਗਾ, ਪਰ ਜਦੋਂ ਦੀ ਉੱਥੋਂ ਦੀ ਪ੍ਰਾਈਮ ਮਿਨਿਸਟਰ ਬਦਲੇ ਗਏ ਆ, ਟਰੂਡੋ ਦੀ ਜਗ੍ਹਾ ਦੂਸਰੇ ਮਾਰਕ ਕਾਰਨੀ ਸਾਹਿਬ ਆਏ ਆ, ਉਦੋਂ ਦਾ ਸਿਨੈਰੀਓ ਕੁਝ ਹੋਰ ਬਦਲਿਆ। ਸਾਡੇ ਹਿੰਦੁਸਤਾਨ ਦੇ ਰਿਲੇਸ਼ਨ ਕੈਨੇਡਾ ਨਾਲ ਬਿਹਤਰੀ ਦੇ ਤੌਰ ਤੇ ਜਾ ਚੁੱਕੇ ਆ ਔਰ ਉਹ ਆਪਣੀ ਕੈਨੇਡਾ ਨੂੰ ਇੱਕ ਨਾਨ ਕੰਟਰੋਵਰਸ਼ੀਅਲ ਸਟੇਟ ਬਣਾ, ਆਪਣੀ ਕੰਟਰੀ ਬਣਾਉਣ ਵੱਲ ਦੁਬਾਰਾ ਅਗਰਸਰ ਹੋ ਗਿਆ। ਸੋ ਇਹੋ ਜਿਹੇ ਬੱਚੇ ਨੂੰ ਹੋਰ ਮੌਕੇ ਮਿਲਣਗੇ ਜੇ ਕੰਟਰੋਵਰਸੀ ਤੋਂ ਬਚ ਕੇ ਰਹਿਣਗੇ।
ਜੀ, ਸੋ ਬਿਲਕੁਲ ਜਿੱਥੇ ਇੱਕ ਪਾਸੇ ਕੁੜੀਆਂ ਨਾਮ ਰੋਸ਼ਨ ਕਰ ਰਹੀਆਂ ਨੇ, ਉੱਥੇ ਦੂਜੇ ਪਾਸੇ ਲੁਧਿਆਣੇ ਦੀ ਸਿਆਸਤ ਗਰਮਾਈ ਹੋਈ ਹੈ। ਤਾਂ ਬਿਲਕੁਲ ਜਿਮਨੀ ਚੋਣਾਂ ਹੋਈਆਂ ਸੀ, ਪਹਿਲਾਂ ਵੀ ਜ਼ਿਕਰ ਕੀਤਾ ਸੀ, ਸੰਜੀਵ ਅਰੋੜਾ ਦੇ ਸਿਰ ਜਿੱਤ ਦਾ ਸਿਹਰਾ ਬੰਨਿਆ ਗਿਆ ਸੀ, ਫਤਵਾ ਲੋਕਾਂ ਨੇ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਸੀ। ਦੂਜੇ ਪਾਸੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜਦੋਂ ਹਾਰੇ ਤਾਂ ਉਸ ਤੋਂ ਬਾਅਦ ਅਸਤੀਫਾ ਦਿੱਤਾ ਗਿਆ। ਅਸਤੀਫਾ ਸਿਰਫ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ, ਕਾਂਗਰਸ ਦੇ ਵੱਡੇ ਚਿਹਰੇ ਜਿਵੇਂ ਕਿੱਕੀ ਢਿੱਲੋਂ ਤੇ ਪ੍ਰਗਟ ਸਿੰਘ ਵੱਲੋਂ ਵੀ ਅਸਤੀਫਾ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਰਜ਼ੀਆ ਸੁਲਤਾਨਾ ਜੀ ਦੇ ਨਾਲ ਰਾਜਾ ਵੜਿੰਗ ਲੰਮੀ ਮੁਲਾਕਾਤ ਕਰਦੇ ਨੇ।
ਰਜ਼ੀਆ ਸੁਲਤਾਨਾ ਫਾਰਮਰ ਵਜ਼ੀਰ ਵੀ ਰਹੇ ਆ ਪਿਛਲੇ 25 ਸਾਲ ਤੋਂ ਜ਼ਿਆਦਾ, ਮੇਰੇ ਖਿਆਲ 30 ਸਾਲ ਤੋਂ ਐਕਟਿਵ ਹੈਗੇ ਕਾਂਗਰਸ ਗਵਰਨਮੈਂਟ, ਕਾਂਗਰਸ ਦੀ ਆਪਣੀ ਨੈਸ਼ਨਲ। ਔਰ ਦੂਜੀ ਗੱਲ ਹੈ ਕਿ ਕਾਂਗਰਸ ਦੀ ਜਿਹੜੀ ਵੱਡੀ ਹਾਈ ਕਮਾਂਡ ਹੈਗੀ ਆ, ਜਿਨ੍ਹਾਂ ਨੂੰ ਆਪਾਂ ਗਾਂਧੀ ਫੈਮਿਲੀ ਕਹਿ ਲੈਂਦੇ ਆ, ਉਹਨਾਂ ਦਾ ਵੀ ਕਾਫੀ ਨੇੜਤਾ ਹੈਗੀ ਆ। ਔਰ ਪੰਜਾਬ 'ਚ ਇੱਕੋ ਹੀ ਮਾਈਨੋਰਿਟੀ ਜਿਹੜਾ ਟਾਊਨ ਹੈਗਾ ਜਿਹਨੂੰ ਮਲੇਰਕੋਟਲਾ ਕਹਿੰਦੇ ਆਪਾਂ, ਗੁਰੂ ਸਾਹਿਬਾਨਾਂ ਦੇ ਟਾਈਮ ਦੇ ਵਿੱਚ ਵੀ ਜਾਂ ਹੋਰ ਇਹ ਜਗ੍ਹਾ ਨੂੰ ਕੁਝ ਬਖਸ਼ ਹੈਗੀ ਹੈ ਕਿ ਇਹ ਜਗ੍ਹਾ ਨੂੰ ਥੋੜਾ ਜਿਹਾ ਕਹਿੰਦੇ ਕਿ ਬਾਬਿਆਂ ਦੀ ਕੁਝ ਕਿਰਪਾ ਹੈਗੀ ਆ। ਤੇ ਇਹ ਇੱਥੋਂ ਜਿਹੜੇ ਲੋਕ ਹੈ, ਜਦੋਂ ਦੰਗਿਆਂ ਦੇ ਵਿੱਚ 47 ਦੇ ਵਿੱਚ ਵੀ ਲੋਕ ਇੱਥੋਂ ਗਏ ਨਹੀਂ ਸੀਗੇ ਤੇ ਉੱਥੋਂ ਦੇ ਲੋਕਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਇੱਥੇ ਪੂਰੀ ਤਰ੍ਹਾਂ ਮਹਿਫੂਜ਼ ਰੱਖਾਂਗੇ। ਸੋ ਜਿਹੜੀ ਰਜ਼ੀਆ ਸੁਲਤਾਨਾ ਸਾਹਿਬ ਦੇ ਦੱਸਦੇ ਕਿ ਉਹਨਾਂ ਮੁਹੰਮਦ ਮੁਸਤਫਾ ਉਹਨਾਂ ਦੇ ਡੀਜੀ ਆਈਪੀਐਸ ਅਫਸਰ ਸੀਗੇ ਤੇ ਉਹ ਇਹਨਾਂ ਦੇ ਹਸਬੈਂਡ ਹੈਗੇ ਆ। ਤੇ ਇਹਨਾਂ ਨਾਲ ਰਾਜਾ ਵੜਿੰਗ ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੇ ਜਦੋਂ ਰਿਜ਼ਲਟ ਆਏ ਸੰਜੀਵ ਅਰੋੜਾ ਸਾਹਿਬ ਦੇ ਜਿੱਤਣ ਤੋਂ ਬਾਅਦ, ਜੋ ਕਾਂਗਰਸ ਦੀ ਸਿਚੁਏਸ਼ਨ ਨੂੰ ਪੰਜਾਬ ਡਿਸਕਸ਼ਨ ਕਰਨ ਵਾਸਤੇ ਉੱਥੇ ਇਹਨਾਂ ਨੇ ਇਹਨਾਂ ਨਾਲ 2.5 ਘੰਟੇ ਮੁਲਾਕਾਤ ਕੀਤੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਵਿਉਂਤਬੰਦੀ 27 ਦੀ ਹੋਏਗੀ, ਤਾਂ ਜੋ ਮਲੇਰਕੋਟਲਾ ਦੇ ਤੁਹਾਡੀ ਪੁਰਾਣੀ ਸਾਖ ਸੀ, ਹੁਣ ਤਾਂ ਉੱਥੋਂ ਦਾ ਐਮਐਲਏ ਜਿਹੜੇ ਹੈਗੇ ਆ ਉਹ ਆਮ ਆਦਮੀ ਪਾਰਟੀ ਦੇ ਹੈਗੇ ਆ। ਸੋ ਇਹ ਇਹਨਾਂ ਨੂੰ ਫੋਰਸੀ ਕਰਦੇ ਦੇਖਦੇ ਹੋਇਆ ਰਾਜਾ ਵੜਿੰਗ ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਹੈ, ਪ੍ਰਧਾਨ ਹੈਗੇ ਆ, ਉਹਨਾਂ ਨਾਲ ਇੱਕ ਮੁਲਾਕਾਤ, ਲੰਮੀ ਚੌੜੀ ਮੁਲਾਕਾਤ ਕੀਤੀ ਹੈ। ਉਹਦਾ ਸਿੱਟਾ ਕੀ ਨਿਕਲਦਾ ਇਹਦਾ, ਇਹ ਸਿਰਫ ਫਿਲਹਾਲ ਇੱਕ ਐਫਰਟ ਕਹਿ ਸਕਦੇ ਹਾਂ ਕਿ ਕਾਂਗਰਸ ਵੱਲੋਂ ਇਹ ਐਫਰਟ ਕੀਤੇ ਜਾ ਰਹੇ ਕਿਸੇ ਤਰੀਕੇ ਨਾਲ ਉਹ ਲੀਡਰਾਂ ਨੂੰ ਐਕਟਿਵ ਕੀਤਾ ਜਾਵੇ ਜਿਹੜੇ ਪੁਰਾਣੇ ਸਮੇਂ ਤੋਂ ਆਊਟ ਆਫ the news ਰਹੇ।
ਜੀ, ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੈਂਟਰਲ ਗਵਰਨਮੈਂਟ ਦੀ। ਸੋ ਸੈਂਟਰਲ ਗਵਰਨਮੈਂਟ ਬੇਸ਼ੱਕ ਬਹੁਤ ਸਾਰੇ ਉਪਰਾਲੇ ਕਰਦੀ ਹੈ, ਚਾਹੇ ਆਮ ਲੋਕਾਂ ਦੀ ਫੈਸਿਲਿਟੀਜ਼ ਦੀ ਗੱਲ ਕੀਤੀ ਜਾਵੇ, ਪਰ ਜਿੱਥੇ ਗੱਲ ਸੰਸਕ੍ਰਿਤ ਦੀ ਆ ਜਾਏ ਉੱਥੇ ਥੋੜੇ ਜਿਹੇ ਸਵਾਲ ਉੱਠ ਜਾਂਦੇ ਨੇ ਕਿ ਸੰਸਕ੍ਰਿਤ ਨੂੰ ਪ੍ਰਮੋਟ ਕਰਨ ਲਈ 2500 ਕਰੋੜ ਰੁਪਏ ਇਸ ਵੇਲੇ ਸੈਂਟਰਲ ਗਵਰਨਮੈਂਟ ਨੇ ਲਗਾ ਦਿੱਤਾ ਹੈ। ਕੀ ਲੱਗਦਾ ਹੈ ਕਿ ਸੰਸਕ੍ਰਿਤੀ ਨੂੰ ਪ੍ਰਮੋਟ ਕਰਨ ਲਈ 2500 ਕਰੋੜ ਕਿਸੇ ਹੋਰ ਪ੍ਰੋਜੈਕਟ ਤੇ ਵੀ ਲੱਗ ਸਕਦਾ ਸੀ?
ਇਸ ਤਰ੍ਹਾਂ ਜੀ ਜਿਹੜੀ ਸੰਸਕ੍ਰਿਤ ਭਾਸ਼ਾ ਹੈਗੀ ਆ, ਬਹੁਤ ਪੁਰਾਣੀ ਭਾਸ਼ਾ, ਔਰ ਇਹਦੇ ਤੇ 2550 ਕਰੋੜ ਰੁਪਏ ਜਦ ਜਦ ਦੀ ਐਨਡੀਏ ਗਵਰਨਮੈਂਟ ਆਈ ਆ ਜਾਂ ਮੋਦੀ ਗਵਰਨਮੈਂਟ ਆਈ ਆ, ਸਨ 24 14 ਤੋਂ ਲੈ ਕੇ ਹੁਣ ਤੱਕ ਸਨ 24 ਤੱਕ ਦਾ ਡਾਟਾ ਸਾਡੇ ਕੋਲ ਆਇਆ ਤੇ ਇਹਦੇ 'ਚ 2547 ਕਰੋੜ ਰੁਪਈਆ ਜਿਹੜਾ ਸੈਂਟਰਲ ਗਵਰਨਮੈਂਟ ਨੇ ਇਹਦੀ ਪ੍ਰਮੋਸ਼ਨ ਵਾਸਤੇ, ਸੰਸਕ੍ਰਿਤ ਭਾਸ਼ਾ ਦੀ ਪ੍ਰਮੋਸ਼ਨ ਦੇ ਤੇ ਲਾਇਆ। ਜਿਹੜੀਆਂ ਦੂਜੀਆਂ ਪੰਜ ਜਿਹਨੂੰ ਕਹਿ ਲੈਣੇ ਕਲਾਸੀਕਲ ਲੈਂਗੁਏਜਸ, ਜਿਹਨੂੰ ਸ਼ਾਸਤਰੀ ਭਾਸ਼ਾਵਾਂ ਹੈਗੀ, ਜਿਨ੍ਹਾਂ ਤੋਂ ਸਭ ਤੋਂ ਪੁਰਾਣੀ ਤਾਮਿਲ ਆਉਂਦੀ ਆ, ਉੜੀਆ ਆਉਂਦੀ ਆ, ਮਲਿਆਲਮ ਆਉਂਦੀ ਆ, ਤੇ ਉਹਨਾਂ ਨੂੰ ਉਹ ਤਰਜੀਹ ਨਹੀਂ ਮਿਲ ਪਾਈ। ਹਾਲਾਂਕਿ ਇੱਕ ਯੂਜੀਸੀ ਨੇ ਇੱਕ ਇਹ ਜ਼ਰੂਰ ਗਾਈਡਲਾਈਨ ਜ਼ਰੂਰ ਦਿੱਤੀ ਹੈ ਕਿ ਜੇ ਕੋਈ ਕੰਪੀਟੀਸ਼ਨ ਲੜਨਾ ਚਾਹੁੰਦਾ ਵੱਡੇ ਅਹੁਦਿਆਂ ਵਾਸਤੇ, ਉਹ ਆਪਣੀ ਮਨਪਸੰਦ ਭਾਸ਼ਾ 'ਚੋਂ ਪੇਪਰ ਦੇ ਸਕਦਾ ਹੈ। ਲੇਕਿਨ 2 ਸਾਲ ਪਹਿਲਾਂ ਅਨਾਉਂਸਮੈਂਟ ਤਾਂ ਕੀਤੀ ਸੀ, ਲੇਕਿਨ ਹਾਲੇ ਵੀ ਬੱਚਿਆਂ ਨੂੰ ਤਸੱਲੀ ਨਹੀਂ ਹੁੰਦੀ। ਹਾਲੇ ਵੀ ਵਿਚਾਰੇ ਉਹ ਕਹਿੰਦੇ ਜੇ ਅਸੀਂ ਆਪਣੀ ਮਦਰ ਟੰਗ ਜਾਂ ਮਾਤ ਭਾਸ਼ਾ 'ਚ ਕੋਈ ਪੇਪਰ ਦੇਵਾਂਗੇ, ਪਤਾ ਨਹੀਂ ਇਹ ਜਿਹੜੇ ਚੈੱਕ ਕਰਨ ਵਾਲੇ ਸਾਨੂੰ ਪਾਸ ਕਰਨਗੇ, ਨਹੀਂ ਕਰਨਗੇ, ਕਿਉਂਕਿ ਟੈਂਡਰ ਮਾਈਂਡ ਹੁੰਦਾ, ਇੰਨੀ ਜ਼ਿਆਦਾ ਸੂਝੀ ਬੁੱਝੀ ਨਹੀਂ ਹੁੰਦੀ। ਨਾਲੇ ਦੂਜੀ ਸੈਂਟਰਲ ਵਾਲੇ ਵੀ ਬਹੁਤੇ ਭਰੋਸੇ ਵਾਲੇ ਬੰਦੇ ਨਹੀਂ ਹੁੰਦੇ, ਕਦੋਂ ਬਿਆਨ ਬਦਲ ਜਾਂਦੇ ਇਹਨਾਂ ਦਾ ਕੋਈ ਯਕੀਨ ਨਹੀਂ ਹੁੰਦਾ। ਡਰ ਦੀ ਇੱਥੇ ਡਰ ਦਾ ਮਾਹੌਲ ਤਾਂ ਹੈ ਹੀ ਆ। 100% ਜਿਹੜੀ ਡੈਮੋਕ੍ਰੇਸੀ ਆ ਉਹ ਵਾਈਬ੍ਰੈਂਟ ਨਹੀਂ ਹੈਗੀ, ਨਾ ਉਹਨੂੰ ਅਸੀਂ ਸਭ ਤੋਂ ਵੱਡੇ ਡੈਮੋਕ੍ਰੇਟਸ ਹੈਗੇ ਆ ਸੰਸਾਰ ਦੇ। ਲੇਕਿਨ ਆਹ ਤੁਹਾਡੇ ਅੱਗੇ ਗੱਲ ਰੱਖੀ ਹੈ ਕਿ ਬਾਕੀ ਭਾਸ਼ਾਵਾਂ ਵਾਸਤੇ 150 ਕਰੋੜ ਤੋਂ ਘੱਟ ਤੇ ਸੰਸਕ੍ਰਿਤ ਜਿਹੜੀ ਭਾਸ਼ਾ ਹੈਗੀ ਉਹਦੇ ਵਾਸਤੇ 2547 ਕਰੋੜ ਰੁਪਈਆ ਸਪੈਂਡ ਕੀਤਾ ਗਿਆ, ਖਰਚਿਆ ਗਿਆ ਸੈਂਟਰਲ ਗਵਰਨਮੈਂਟ।
ਸੈਂਟਰਲ ਗਵਰਨਮੈਂਟ ਵੱਲੋਂ। ਸੋ ਡੌਗਸ ਦੀ ਜੇ ਗੱਲ ਕਰੀਏ, ਡੌਗਸ ਨੂੰ ਸਭ ਤੋਂ ਜ਼ਿਆਦਾ ਵਫਾਦਾਰ ਮੰਨਿਆ ਜਾਂਦਾ ਹੈ। ਕਹਿੰਦੇ ਇਨਸਾਨ ਦੀ ਇਨਸਾਨੀਅਤ ਵੀ ਕੰਮ ਨਹੀਂ ਆਉਂਦੀ ਜਿੱਥੇ ਡੌਗ ਦੀ ਵਫਾਦਾਰੀ ਕੰਮ ਆ ਜਾਂਦੀ ਹੈ। ਸੋ ਇੱਕ ਹਾਦਸਾ ਹੁੰਦਾ ਜਿੱਥੇ 4 ਮਹੀਨੇ ਪਹਿਲਾਂ ਇੱਕ ਬੱਚਾ ਆਪਣੇ ਘਰ ਪੱਪੀ ਲੈ ਕੇ ਆਉਂਦਾ, ਛੋਟਾ ਜਿਹਾ ਕੁੱਤਾ ਲੈ ਕੇ ਆਉਂਦਾ ਔਰ ਉਹ ਜਦੋਂ ਡੌਗ ਹੈ ਉਹਦੀ ਮਦਰ ਨੂੰ ਬਾਕ ਕਰਦਾ ਹੈ, ਉਹਦੀ ਮਦਰ ਨੂੰ ਕੱਟਦਾ ਹੈ ਔਰ ਉਹਦੀ ਸਿਸਟਰ ਨੂੰ ਕੱਟ ਲੈਂਦਾ ਔਰ 4 ਮਹੀਨੇ ਬਾਅਦ ਹਲਕ ਕੇ ਤੜਫ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਬੇਸ਼ੱਕ ਤੁਸੀਂ ਕੁੱਤੇ ਜ਼ਰੂਰ ਖਰੀਦੋ, ਪਰ ਇਸ ਤਰੀਕੇ ਦੇ ਨਾਲ ਪਾਲਤੂ ਕੁੱਤੇ ਗਲੀ ਦੇ ਵਿੱਚ ਅਵਾਰਾ ਕੁੱਤੇ ਫਿਰਦੇ ਕਿੰਨਾ ਕੁ ਨੁਕਸਾਨ ਹੈ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਹਾਦਸੇ ਸਾਹਮਣੇ ਆ ਚੁੱਕੇ ਨੇ।
ਹਾਂ, ਆਪਣੇ ਆਪ 'ਚ ਤੁਹਾਡਾ ਇੱਕ ਹਿਊਮੈਨਿਟੀ ਨੂੰ ਇੱਕ ਮੈਸੇਜ ਹੀ ਹੈਗਾ। ਮੇਰੇ ਖਿਆਲ ਨਾਲ ਆਪਣੇ ਪਲੇਟਫਾਰਮ ਤੇ ਪਹਿਲਾਂ ਵੀ ਇਹ ਟੌਪਿਕ ਤੇ ਵਾਹਵਾ ਡਿਸਕਸ਼ਨਾਂ ਹੋਈਆਂ ਹੋਈਆਂ ਕਿ ਈਵਨ ਕਿ ਅਸੀਂ ਲੋਕਾਂ ਸਾਡੇ ਤੋਂ, ਇਨਸਾਨਾਂ ਤੋਂ ਵੀ ਜਾਨਵਰ ਮਰ ਜਾਂਦੇ ਹੁੰਦੇ। 2-4 ਦਿਨ ਪਹਿਲਾਂ ਇੱਕ ਖਬਰ, ਥੋੜਾ ਜਿਹਾ ਹਿਊਮਰ ਵੀ ਹੁੰਦਾ ਕਿ ਸੱਪ ਨੇ ਕਿਸੇ ਬੰਦੇ ਨੂੰ, ਮੁੰਡੇ ਨੂੰ ਵੱਢਿਆ ਤੇ ਸੱਪ ਮਰ ਗਿਆ। ਥੋੜਾ ਜਿਹਾ ਹਿਊਮਰ ਵੀ ਆਂਦਾ ਹੈ।
ਗੱਲ ਹੈ।
ਤੇ ਸੱਪ ਮਰ ਗਿਆ ਤੇ ਫਿਰ ਮੁੰਡੇ ਨੂੰ ਹਸਪਤਾਲ ਲੈ ਕੇ, ਉਹਦੀ ਟਿਕਟ ਲੈ ਕੇ, ਮੁੰਡਾ ਤਾਂ ਠੀਕ ਹੈ। ਕੁਐਸਚਨ ਆ ਜਾਂਦਾ ਕਿ ਆਪਾਂ ਛੋਟੇ ਛੋਟੇ ਹੁੰਦੇ ਸੀ, ਵਿਸ਼ ਕੰਨਿਆ ਦੇਖਦੇ ਹੁੰਦੇ ਸੀਗੇ ਤੇ ਇਹ ਤਾਂ ਵਿਸ਼ ਬॉय ਨਿਕਲ ਆਇਆ ਕਿ ਇੰਨਾ ਐਡਾ ਇਹ ਜਿਹਾ ਕਿਹੜਾ ਬਲੱਡ ਸੀਗਾ ਕਿ ਖੈਰ ਇਹ ਤਾਂ ਲਾਈਟਰ ਗੱਲਾਂ ਹੋ ਗਈਆਂ।
ਜੀ ਜੀ ਇੰਨਾ ਜ਼ਹਿਰੀਲਾ।
ਸੋ ਇਹ ਦੇਖੋ, ਵੀ ਟੂ ਆਰ ਬਾਇਓਲੋਜੀਕਲ, ਸਾਡੇ ਤੋਂ ਵੀ ਕਿਸੇ ਨੂੰ ਇਨਫੈਕਸ਼ਨ ਹੋ ਸਕਦੀ ਹੈ, ਚਾਹੇ ਉਹ ਜਾਨਵਰ ਹੈ, ਬੋਲ ਨਹੀਂ ਸਕਦੇ।
ਸਕਦੀ ਹੈ, ਜੀ।
ਮੈਂ ਸੱਪ ਦੀ ਐਗਜ਼ਾਮਪਲ ਤੁਹਾਨੂੰ ਦਿੱਤੀ ਹੈਗੀ, ਇਹ ਤੋਂ ਪਹਿਲਾਂ ਵੀ ਡਿਸਕਸ ਹੋਈ ਸੀਗੀ ਕਿ ਇੱਕ ਲੜਕੀ ਆਪਣੇ ਮਾਸੀ ਦੇ ਘਰ ਲੁਧਿਆਣੇ 'ਚ ਰਹਿਣ ਆਈ ਸੀਗੀ ਤੇ ਉਹ ਸੱਪ ਬਰਸਾਤ ਪਈ ਤੇ ਸੱਪ ਨਿਕਲ ਆਇਆ ਤੇ ਉਹਨੇ ਮਾਸੀ ਨੂੰ ਤੇ ਉਹਦੀ ਜਿਹੜੀ ਭਾਣਜੀ ਸੀਗੀ ਉਹਨੂੰ ਡੰਗਿਆ ਤੇ ਉਹਨਾਂ ਦੀ ਕੈਜ਼ੂਅਲਟੀ ਹੋਈ। ਹੁਣ ਪੰਜਾਬ ਦੇ ਪਠਾਨਪੁਰ ਸੁਜਾਨਪੁਰ ਹਲਕੇ ਦੇ ਵਿੱਚ ਮਹਿਰਾ ਪਿੰਡ ਦੇ ਵਿੱਚ ਇਹ ਘਟਨਾ ਹੋਈ ਹੈ ਕਿ ਜਿੱਥੇ ਇੱਕ ਬੱਚਾ, ਉਹਨਾਂ ਦਾ ਫੈਮਿਲੀ ਦਾ ਹੀ ਬੱਚਾ 12 ਸਾਲਾਂ ਦਾ, ਉਹ ਇੱਕ ਛੋਟੇ ਜਿਹੇ ਪੱਪੀ ਨੂੰ, ਜਿੱਦਾਂ ਆਲਰੇਡੀ have discussed, ਉਹ ਚੱਕ ਕੇ ਕਹਿੰਦਾ ਲਿਆ ਵੀ ਇਹਨੂੰ ਪਾਲਾਂਗੇ, ਵਿਦਆਊਟ ਵੈਰੀਫਾਈਂਗ ਕਿ ਇਹਨੂੰ ਕੋਈ ਇਨਫੈਕਸ਼ਨ ਹੈ ਜਾਂ ਨਹੀਂ ਹੈ। ਤੇ ਉਹਨੂੰ ਮਾਂ ਤੇ ਧੀ ਨੂੰ ਵੱਢਿਆ ਉਹਨੇ ਤੇ ਵੱਢਣ ਤੋਂ ਬਾਅਦ ਉਹਨੇ ਲਾਈਟ ਲਿਆ, ਜਿਵੇਂ ਕਈ ਵਾਰੀ ਕੋਈ ਮਿਰਚ ਲਾ ਲੈਂਦਾ, ਜਾਂ ਲਾਇਆ ਜਾਂ ਨਹੀਂ ਲਾਇਆ। ਲੇਕਿਨ ਜਦੋਂ ਉਹਨਾਂ ਨੇ ਹਲਕਣਾ ਸ਼ੁਰੂ ਕੀਤਾ, ਸਟੈਮਰਿੰਗ ਸ਼ੁਰੂ ਹੋਈ, ਰੈਬੀਜ਼ ਇਨਫੈਕਸ਼ਨ ਸ਼ੁਰੂ ਹੋਈ, ਉਹਨਾਂ ਨੂੰ ਜਦੋਂ ਹਸਪਤਾਲ ਲੈ ਜਾਂਦਾ ਗਿਆ, ਉਹ ਰਸਤੇ ਵਿੱਚ ਹੀ ਹਲਕ ਹਲਕ ਕੇ, ਤੜਫ ਤੜਫ ਕੇ ਉਹਨਾਂ ਦੀ ਡੈਥ ਹੋ ਗਈ। ਸੋ ਸਿੱਧਾ ਮੈਸੇਜ ਇਹ ਜਾਂਦਾ ਕਿ ਤੁਸੀਂ ਜੇ ਕੋਈ ਜਾਨਵਰ ਪਾਲਣਾ, ਜਿਹੜੀਆਂ ਵਰਲਡ ਹੈਲਥ ਆਰਗੇਨਾਈਜੇਸ਼ਨ ਗਾਈਡਲਾਈਨਸ ਹੈਗੀਆਂ, ਪੰਚਾਇਤ ਦੀਆਂ ਜਿਹੜੀਆਂ ਗਾਈਡਲਾਈਨਸ, ਆਫਟਰ ਪੰਚਾਇਤਾਂ ਵੀ ਬਹੁਤ ਸਿਆਣੀਆਂ ਸਾਡੇ ਪੰਜਾਬ ਦੀਆਂ, ਬੈਕਵਰਡ ਨਹੀਂ ਹੈਗੀਆਂ, ਸਭ ਇੱਥੇ ਪ੍ਰੋਗਰਾਮ ਚੱਲਦੇ ਹੈਗੇ ਆ, ਤਾਂ ਉਹ ਉਹਨਾਂ ਤੋਂ ਪੁੱਛ ਪੜਤਾਲ ਕਰ ਲਓ ਤੇ ਸਲਾਹ ਤਾਂ ਕਹਿੰਦੇ ਦੁਬਾਰ ਤੋਂ ਵੀ ਲੈਣੀ ਚਾਹੀਦੀ ਹੈ। ਤਾਂ ਫਿਰ ਬਹੁਤ ਜਾਗਰੂਕ ਹੋਏ, ਮੋਬਾਈਲ ਤੇ ਸਾਰੀ ਚੀਜ਼ ਅਵੇਲੇਬਲ ਹੈਗੀ, ਬਜਾਏ ਕਿ ਦੂਜਾ ਕੰਟਰੋਵਰਸ਼ੀਅਲ ਕੰਟੈਂਟ ਦੇਖਣ ਦੇ, ਹੈਲਥ ਨਾਲ ਰਿਲੇਟਡ ਕੰਟੈਂਟ ਦੇਖ ਲੈਣ ਤੇ ਜਾਨਾਂ ਬਚਾਈਆਂ ਜਾ ਸਕਦੀਆਂ।
ਜੀ ਜੀ ਸੋ ਅਗਲੇ ਮੁੱਦੇ ਦੀ ਗੱਲ ਕਰ ਲੈਂਦੇ ਆ। ਸਰ, ਅੱਜ ਤੋਂ 50 ਸਾਲ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਇੰਦਰਾ ਗਾਂਧੀ ਹੁੰਦੇ ਸੀ, ਉਹਨਾਂ ਦੇ ਵੱਲੋਂ ਐਮਰਜੈਂਸੀ ਲਗਾਈ ਗਈ ਸੀ। ਸੋ ਮੈਨੂੰ ਲੱਗਦਾ ਪਾਰਟੀਆਂ ਨੇ ਵਿਰੋਧ ਵੀ ਕੀਤਾ ਸੀ ਔਰ ਬਹੁਤ ਸਾਰੇ ਪੋਲੀਟੀਕਲ ਲੀਡਰਸ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਹੋਏਗਾ, ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਵੀ ਸੁਣਿਆ ਹੋਏਗਾ, ਪੀੜ੍ਹੀ ਦਰ ਪੀੜ੍ਹੀ ਇਹ ਗੱਲਾਂ। ਪਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਅੱਜ ਤੋਂ 50 ਸਾਲ ਪਹਿਲਾਂ ਜੋ ਐਮਰਜੈਂਸੀ ਲੱਗੀ ਸੀ, ਉਸ ਵਿੱਚ ਕੀ ਕੀ ਇਨਕਲੂਡਡ ਸੀ, ਕਿਹੜੀਆਂ ਗੱਲਾਂ ਦੇ ਉੱਤੇ ਬੈਨ ਲਗਾ ਦਿੱਤਾ ਸੀ, ਕਿਵੇਂ ਮੀਡੀਆ ਤੇ ਪਾਬੰਦੀ ਲਗਾਈ ਸੀ, ਤਾਂ ਕਿ ਸਾਨੂੰ ਪਤਾ ਲੱਗੇ, ਸਾਡੀ ਨੌਲੇਜ ਦੇ ਵਿੱਚ ਹੋਵੇ, ਅਸੀਂ ਜਾਗਰੂਕ ਜ਼ਰੂਰ ਹੋ ਸਕੀਏ।
ਬੜਾ ਡਰਾਵਨਾ ਜਿਹਾ ਇਸ਼ੂ ਤੁਸੀਂ ਛੇੜ ਲਿਆ ਔਰ ਡਰਾਵਨਾ ਤੇ ਇਹ 20ਵੀਂ ਸਦੀ ਦਾ ਬਹੁਤ ਵੱਡੀ ਦੋ ਇਵੈਂਟਸ ਬੜੀਆਂ ਤਗੜੀਆਂ ਸੀਗੀਆਂ। ਇੱਕ ਤਾਂ 47 ਦੀ ਵੰਡ। 1947 ਦੀ ਵੰਡ 20ਵੀਂ ਸਦੀ ਚ ਹੁੰਦੀ ਹੈ, ਜਿੱਥੇ ਲੱਖਾਂ ਬੰਦੇ ਆਪਣੇ ਜ਼ਿਆਦਾ ਨੁਕਸਾਨ ਹੋਇਆ ਸੀ ਪੰਜਾਬ ਨੂੰ, ਪੰਜਾਬੀ ਬਹੁਤ ਮਾਰੇ ਗਏ ਸੀ ਉੱਥੇ 47 ਦੇ ਵਿੱਚ, ਕਿਉਂਕਿ ਉਸ ਤੋਂ ਬਾਅਦ ਇਹ ਹੋਇਆ ਸਾਕਾ 1984 ਦਾ। ਉਸ ਤੋਂ ਪਹਿਲਾਂ ਦਾ ਸਾਕਾ ਜਿਹੜਾ ਡਿਸਕਸ ਤੁਸੀਂ ਕਹਿੰਦੇ, ਸਾਕਾ ਹੀ ਕਹਿ ਸਕਦੇ ਇਹਨੂੰ।
ਜੀ, ਜੀ, ਜੀ।
1900 ਇਹਨਾਂ ਨੇ ਸਾਹਿਬਾ ਨੇ, ਇੰਦਰਾ ਗਾਂਧੀ ਸਾਹਿਬਾ ਨੇ 1975 ਚ ਇੱਕ ਡਿਕਲੇਅਰ ਕਰਤਾ, ਪ੍ਰੈਜ਼ੀਡੈਂਟ ਤੋਂ ਉੱਥੋਂ ਦੇ ਸੀਗੇ ਆਪਣੇ ਇੰਡੀਆ ਦੇ, ਉਹਨਾਂ ਤੋਂ ਡਿਕਲੇਅਰ ਕਰਵਾਇਆ ਤੇ ਕਿ ਜੀ ਮੁਲਕ 'ਚ ਅਸੀਂ ਐਮਰਜੈਂਸੀ ਲਾਤੀ, ਇਹ ਲੱਗੀ ਆ ਤੇ ਜਿਹੜੇ ਸਿਟੀਜ਼ਨਸ ਆ, ਇੱਥੋਂ ਦੇ ਰਹਿਣ ਵਾਲੇ ਨਾਗਰਿਕ, ਉਹਨਾਂ ਦੇ ਜਿਹੜੇ ਬੇਸਿਕ ਰਾਈਟਸ ਆ, ਫੰਡਾਮੈਂਟਲ ਰਾਈਟਸ, ਉਹਨਾਂ ਨੂੰ ਸਨੈਚ ਨਹੀਂ ਕਰ ਸਕਦਾ, ਖੋਹ ਨਹੀਂ ਸਕਦਾ, ਜਿਹਦਾ ਕਿ right to tell, right to express, right to express your opinion, ਫਿਲਮਾਂ, ਮੀਡੀਆ, ਪੋਲੀਟੀਕਲ ਗੈਦਰਿੰਗਸ ਸਾਰੀਆਂ ਨੇ ਖਤਮ ਕਰਤੀਆਂ ਸੀਗੀਆਂ।
ਬੇਸਿਕ ਰਾਈਟ,
ਸਿਆਸੀ ਇਕੱਠ ਕੋਈ ਨਹੀਂ ਹੋ ਸਕਦਾ।
ਜੀ, ਮਤਲਬ ਅਸੀਂ ਜੇ ਕਿਸੇ ਗੱਲ ਆਪਣੀ ਮੁੱਦਾ ਰੱਖਣਾ ਚਾਹੁੰਦੇ ਹਾਂ ਤਾਂ ਰੱਖ ਨਹੀਂ ਸੀ ਸਕਦੇ।
ਨਾ ਜੀ ਨਾ, ਉਦੋਂ ਇੰਡੀਅਨ ਐਕਸਪ੍ਰੈਸ ਵੀ ਇਹਨਾਂ ਨੇ, ਟ੍ਰਿਬਿਊਨ ਤੇ ਵੀ ਇਹਨਾਂ ਨੇ ਬਿਊਰੋਕ੍ਰੇਸੀ ਨੂੰ ਕਹਿਤਾ ਸੀ, ਇਹਨਾਂ ਦੇ ਐਡੀਟਰ ਨੂੰ ਚੱਕ ਲਿਆਓ, ਫੜ ਕੇ ਅੰਦਰ ਦਿਓ। ਕਈਆਂ ਨੇ ਦਿੱਤੇ ਵੀ, ਅੰਦਰ ਹੋਏ ਵੀ।
ਅੱਛਾ ਸਰ, ਜੇ ਕੋਈ ਮੀਡੀਆ ਉਹਨਾਂ ਦੇ ਅਗੇਂਸਟ ਜਾਂਦਾ ਸੀ ਕਿ ਇਹ ਗਲਤ ਕਰ ਰਿਹਾ, ਉਹ ਮੀਡੀਆ ਤੇ ਵੀ ਐਕਸ਼ਨ ਲਿਆ ਜਾਂਦਾ ਸੀ?
ਬਿਲਕੁਲ ਜੀ, ਅੰਦਰਲੀ ਗੱਲ ਤਾਂ ਇਹ ਸੀਗੀ ਕਿ ਹੁਣ ਇੱਕ ਨਾਮੀ ਜਿਹੜਾ ਚੈਨਲ ਹੈਗਾ ਅੱਜ ਬਹੁਤ, ਉਹਦੇ ਐਂਕਰ ਬੜੇ ਟੱਪ ਟੱਪ ਗੱਲਾਂ ਕਰਦੇ ਆ, ਉਹ ਸਾਫ਼ ਹੀ ਸਰਕਾਰ ਦੀ ਭਾਸ਼ਾ ਬੋਲਦੇ ਆ। ਤੇ ਉਦੋਂ ਇੱਕ ਇਹ ਲਿਆਂਦਾ ਗਿਆ ਸੀਗਾ ਇੱਥੇ, ਅੱਜ ਵੀ ਰੈਸਟੋਰੈਂਟ ਜਿਹੜਾ ਨੈਸ਼ਨਲ ਚੈਨਲ ਚੱਲਦਾ, ਉਹਨਾਂ ਨੂੰ ਲਿਆਂਦਾ ਗਿਆ ਸੀ ਬਾਹਰੋਂ ਕਿ ਤੁਸੀਂ ਸਾਨੂੰ ਐਮਰਜੈਂਸੀ ਦੇ ਖਿਲਾਫ ਨਹੀਂ ਬੋਲਣਾ, ਐਮਰਜੈਂਸੀ ਦੇ ਹੱਕ 'ਚ ਬੋਲਣਾ, ਬੋਲਣਾ ਤੇ ਲਿਖਣਾ ਕਿ ਇਹ ਬਹੁਤ ਜ਼ਰੂਰੀ ਸੀ, ਨਹੀਂ ਤੇ ਇਹ ਮੁਲਕ ਦੇ ਹੱਕ 'ਚ ਜਾਂਦੀ ਹੈ ਐਮਰਜੈਂਸੀ। ਜਦ ਕਿ ਐਮਰਜੈਂਸੀ ਇਲੀਗਲ ਸੀਗੀ। ਉਦੋਂ ਲੱਗਦੀ ਹੁੰਦੀ ਐਮਰਜੈਂਸੀ ਜਦੋਂ ਬਾਹਰੋਂ ਚਾਰੋਂ ਪਾਸੇ ਅਟੈਕ ਹੋ ਗਏ ਸਾਡੇ ਤੇ, ਜਾਂ ਸਾਡੀਆਂ ਪੁਲਿਸ ਤੇ ਫੌਜਾਂ ਵਿਦਰੋਹ ਕਰਦੀਆਂ ਪਈਆਂ, ਜਾਂ ਫੌਜਾਂ ਦਾ ਕੁਝ ਹਿੱਸਾ ਵਿਦਰੋਹ ਤੇ ਆ ਗਿਆ, ਉਹਨਾਂ ਨੂੰ ਕਾਬੂ ਕਰਨ ਲਈ ਤਾਂ ਕਿਤੇ ਐਮਰਜੈਂਸੀ ਲੈ। Emergency not child's cup of tea. ਇਹ ਨਹੀਂ ਜਦ ਦਿਲ ਕੀਤਾ, ਮੇਰਾ ਦਿਲ ਮੇਂ ਆ ਗਿਆ, ਮੇਰੀ ਮੈਜੋਰਿਟੀ ਤੋਂ ਐਮਰਜੈਂਸੀ ਲਗਾ ਦੂੰ, ਨਹੀਂ। ਸੋ ਇਹਨਾਂ ਨੇ ਐਮਰਜੈਂਸੀ ਲਾਈ 25 ਜੂਨ, ਜਿਹੜੀ 25 ਜੂਨ ਦੀ ਰਾਤ ਨੂੰ ਐਮਰਜੈਂਸੀ ਡਿਕਲੇਅਰ ਹੁੰਦੀ ਆ ਤੇ 50ਵੀਂ ਵਰ੍ਹੇਗੰਢ ਆ ਗਈ। ਤੋਂ ਉਦੋਂ ਬਾਅਦ ਸਾਰੇ ਜਿੰਨੇ ਵੀ ਸਿਟੀਜ਼ਨ ਸੀਗੇ, ਨਾਗਰਿਕ ਸੀ, ਇਹਨਾਂ ਦੇ ਬੇਸਿਕ ਫੰਡਾਮੈਂਟਲ ਜਿਹੜੇ ਹੱਕ ਸੀਗੇ, ਉਹਨਾਂ ਤੇ ਤਾਲਾ ਲਾਤਾ ਸੀਗਾ, ਜਿਹੜੀ 1.75 ਸਾਲ, 2 ਸਾਲ ਤੱਕ ਚੱਲਦੀ ਰਹੀ। ਮੁੜ ਕੇ ਫਿਰ ਇੰਦਰਾ ਗਾਂਧੀ ਸਾਹਿਬਾ ਨੂੰ ਇਲੈਕਸ਼ਨਾਂ ਦੇ ਦੌਰਾਨ ਆਪਣੀ ਜਿਹੜੀ ਦੁਬਾਰਾ ਜਦੋਂ ਇਲੈਕਸ਼ਨ ਚ ਆਏ, ਲੋਕਾਂ ਨੇ, ਜੈ ਪ੍ਰਕਾਸ਼ ਨਾਰਾਇਣ ਨੇ ਕਿ "कुर्सी खाली करो कि जनता आती है, सिंहासन खाली करो कि जनता आती है।" ਜੈ ਪ੍ਰਕਾਸ਼ ਨਾਰਾਇਣ ਬਹੁਤ ਇੱਕ ਉਮਦਾ ਲੀਡਰ ਸੀਗੇ, ਉਹਨਾਂ ਨੂੰ ਆਪਣੀ ਕੋਈ ਪਰਵਾਹ ਨਹੀਂ ਸੀ, ਬਜ਼ੁਰਗ ਸੀਗੇ ਉਹ। ਉਹ ਇਹਨਾਂ ਦੇ ਖਿਲਾਫ ਖੜੇ ਹੋਏ ਕਿ "करो सिंहासन खाली कि जनता आती है।" ਬੜੇ ਤਗੜੇ ਸ਼ਾਇਰ ਨੇ ਇੱਕ ਲਾਈਨ ਲਿਖੀ ਸੀ, ਸਾਰਾ ਜਿਹੜਾ ਹਿੰਦੁਸਤਾਨ ਆ ਇੰਦਰਾ ਗਾਂਧੀ ਦੇ ਖਿਲਾਫ ਹੋ ਗਿਆ ਸੀਗਾ, ਤਾਂ ਜਾ ਕੇ ਇੰਦਰਾ ਗਾਂਧੀ ਨੂੰ ਗੱਦੀ ਤੋਂ ਲਹਿਣਾ ਪਿਆ। ਸੋ ਇਹ ਬੜੀ ਵੱਡੀ ਫਿਰ ਐਮਰਜੈਂਸੀ ਦਾ ਹੁਣ ਨਾਂ ਸੁਣ ਕੇ ਮੋਦੀ ਸਾਹਿਬ ਨੇ ਉਹ ਤਾਂ ਬਹੁਤ ਕੀਤੀ ਹੈ, ਚੰਮ ਦੀਆਂ ਚਲਾਈਆਂ ਤਾਂ ਜ਼ਰੂਰ ਆ, ਲੇਕਿਨ ਇੰਨੀ ਹਿੰਮਤ ਨਹੀਂ ਕੀਤੀ ਕਿ ਐਮਰਜੈਂਸੀ ਲਾ ਦਈਏ ਜਾਂ ਲਾ ਕੇ ਵੇਖਣਗੇ ਵੀ। ਤਾਂ ਹੁਣ ਐਮਰਜੈਂਸੀ 'ਚ ਇਹ ਮੋਦੀ ਸਾਹਿਬ ਸੀਗੇ ਜਿਹੜੇ ਸਿੱਖ ਦਾ ਬਾਣਾ ਪਾ ਕੇ ਰੂਪੋਸ਼ ਹੋ ਗਏ ਸੀਗੇ। ਸੋ ਐਮਰਜੈਂਸੀ ਨੂੰ ਅੱਜ ਵੀ ਇੱਕ ਕਾਲਾ ਧੱਬਾ ਹਿੰਦੁਸਤਾਨ ਦੀ ਸਿਆਸਤ 'ਚ ਮੰਨਿਆ ਜਾਂਦਾ।
ਮੰਨਿਆ ਜਾਂਦਾ। ਸੋ ਬਿਲਕੁਲ ਅਗਲੇ ਮੁੱਦੇ ਦੀ ਗੱਲ ਕਰ ਲੈਂਦੇ ਹਾਂ। ਸਰ, ਮੈਨੂੰ ਲੱਗਦਾ ਕਿ ਜੇ ਸਾਡੇ ਫੌਜੀ ਨੇ ਸਰਹੱਦ ਦੇ ਉੱਤੇ ਲੜਾਈ ਲੜਦੇ ਆ, ਰਾਤ ਨੂੰ ਜੰਗਾਂ ਕਰਦੇ ਆ, ਔਰ ਮੈਨੂੰ ਲੱਗਦਾ ਉਹਨਾਂ ਦੀ ਮਿਹਰਬਾਨੀ ਦੇ ਨਾਲ ਅਸੀਂ ਬੜੇ ਆਰਾਮਦਾਇਕ ਘਰਾਂ ਦੇ ਵਿੱਚ ਸੁੱਤੇ ਪਏ ਹੁੰਦੇ ਆ। ਸੋ ਇੱਕ ਸ਼ਰਧਾਂਜਲੀ ਦੇਣਾ ਚਾਹੁੰਦੇ ਆ, 93 ਸਾਲ ਉਮਰ ਮਨਮੋਹਨ ਸਿੰਘ ਕੋਹਲੀ, ਜਿਨ੍ਹਾਂ ਦਾ 23 ਜੂਨ ਨੂੰ ਦੇਹਾਂਤ ਹੋ ਗਿਆ। ਸੋ ਕਈ ਦਹਾਕੇ ਉਹਨਾਂ ਨੇ ਹਿੰਦੁਸਤਾਨ ਦੀ ਫੌਜ ਦੇ ਵਿੱਚ ਸੇਵਾ ਨਿਭਾਈ ਹੈ। ਸੋ ਇੱਕ ਹਾਦਸਾ ਜਿਸ ਨੂੰ ਅਸੀਂ ਕੋਈ ਵੀ ਨਹੀਂ ਭੁਲਾ ਸਕਦੇ, ਜਦੋਂ ਅਮਰੀਕਾ ਤੋਂ ਬੰਦੇ ਆਏ ਸੀ, ਉਹਨਾਂ ਨੇ ਇੰਡੀਆ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਪਤਾ ਲੱਗੇ ਕਿ ਚਾਈਨਾ ਜਿਹੜਾ ਪਰਮਾਣੂ ਬੰਬ, ਨਿਊਕਲੀਅਰ ਬੰਬ ਦੀ ਕਦੋਂ ਤਿਆਰੀ ਕਰਦਾ, ਕੀ ਗਤੀਵਿਧੀਆਂ ਨੇ। ਸੋ ਇਹਨਾਂ ਨੂੰ ਅੱਗੇ ਕੀਤਾ ਗਿਆ ਸੀ। ਮਨਮੋਹਨ ਸਿੰਘ ਕੋਹਲੀ ਜੀ ਨੇ ਉਹਨਾਂ ਦੀ ਰਹਿਨੁਮਾਈ ਕੀਤੀ ਸੀ, ਅਗਵਾਈ ਕੀਤੀ ਸੀ।
ਬਹੁਤ ਵਧੀਆ ਮੁੱਢ ਬੱਝਿਆ ਤੁਸੀਂ ਇਸ ਖਬਰ ਦਾ, ਇੰਟਰਨੈਸ਼ਨਲ ਲੈਵਲ ਦੀ ਵੈਸੇ ਮੰਨ ਸਕਦੇ ਹਾਂ ਇਸ ਖਬਰ ਨੂੰ। ਦੂਜੀ ਮਿਨੋਰਿਟੀ ਜਿਹੜੀ ਕਮਿਊਨਿਟੀ ਜਿਨ੍ਹਾਂ ਦੀ ਹੈ ਗਿਣਤੀ ਬਹੁਤ ਥੋੜ੍ਹੀ, ਲੇਕਿਨ ਨਾਮਣੇ ਜਿਹੜੇ ਆ ਉਹ ਸਾਰੇ ਸੰਸਾਰ ਪੱਧਰੀ ਇਹਨਾਂ ਨੇ ਨਾਮਣੇ ਖੱਟੇ ਆ। ਸੋ ਇਹਨਾਂ ਚੋਂ ਸਰਦਾਰ ਮਨਮੋਹਨ ਸਿੰਘ ਕੋਹਲੀ ਸਾਹਿਬ ਸੀਗੇ, ਜਿਹੜੇ ਸਾਡੇ ਆਪਣੇ ਪ੍ਰਧਾਨ ਮੰਤਰੀ ਸੀਗੇ, ਸਰਨੇਮ ਇਹਨਾਂ ਦਾ ਸੇਮ ਹੀ ਸੀਗਾ। ਜਿਹੜੇ ਆ ਵੀ ਸਰਦਾਰ ਮਨਮੋਹਨ ਸਿੰਘ ਕੋਹਲੀ ਸੀਗੇ ਤੇ ਹਾਲਾਂਕਿ ਹਰ ਬੰਦਾ ਲਾਈਮਲਾਈਟ 'ਚ ਨਹੀਂ ਆ ਸਕਦਾ। ਸੋ ਇਹ ਇਹਨਾਂ ਨੇ ਹਿੰਦੁਸਤਾਨ ਦੀ ਨੇਵੀ ਦੇ ਵਿੱਚ ਜਾਂ ਹੋਰ ਫੌਜਾਂ ਦੇ ਵਿੱਚ 20 ਸਾਲ ਸਰਵ ਕੀਤਾ ਤੇ ਸੰਨ 54 ਦੀ ਭਰਤੀ ਤੇ ਉਸ ਤੋਂ ਬਾਅਦ 74 ਚ ਹੋਰ ਸਰਵਿਸ ਵੀ ਦਿੰਦੇ ਰਹੇ ਤੇ ਅਮਰੀਕਾ ਦੀ ਇੱਕ ਵਰਲਡ ਲੈਵਲ ਦੀ ਇੱਕ ਆਪਣੀ CIA ਜਿਹਨੂੰ ਕਹਿ ਲੈਂਦੇ, ਸੈਂਟਰਲ ਇਨਵੈਸਟੀਗੇਸ਼ਨ ਏਜੰਸੀ ਹੈਗੀ ਹੈ, ਜਿਹਦਾ ਨਾਮ ਹੈ, ਉਹ 100 ਸਾਲ ਤੋਂ ਵੀ ਪੁਰਾਣੀ ਏਜੰਸੀ, ਜਿਵੇਂ ਯੂਕੇ ਦੀ ਏਜੰਸੀ ਵੀ 116 ਸਾਲ ਹੋ ਗਏ ਆ, ਆਪਣੀ ਰਾਅ ਹੈਗੀ ਆ। ਇਹ ਤਾਂ ਖੈਰ ਐਡੀ ਪੁਰਾਣੀ ਨਹੀਂ ਹੋਈ, ਇਹਦੀ ਫਾਰਮੇਸ਼ਨ ਹੀ ਉਦੋਂ ਹੋਈ ਜਦੋਂ ਚਾਈਨਾ ਤੋਂ ਆਪਾਂ ਹਾਰ ਗਏ ਸੀਗੇ 62 ਦੀ ਲੜਾਈ, 1962 ਦੀ। ਸੋ ਇਸ ਕਰਕੇ ਇਹਨਾਂ ਨੇ ਅਮਰੀਕਾ ਦੀ CIA ਨੇ ਆਪਣੀ ਇੰਡੀਅਨ ਸਰਕਾਰ ਤੋਂ ਮਦਦ ਮੰਗੀ ਸੀ ਕਿ ਜਿਹੜਾ ਚਾਈਨਾ ਹੈਗਾ ਸੀਕ੍ਰੇਟਲੀ ਕੋਈ ਨਿਊਕਲੀਅਰ ਟੈਸਟ ਕਰ ਰਿਹਾ ਹੈਗਾ ਤੇ ਇਹ ਕਰ ਵੀ ਹਿਮਾਲਿਆ ਦੇ ਪਹਾੜਾਂ, ਉੱਤਰਾਖੰਡ ਤੋਂ ਜਾਣਾ ਪੈਂਦਾ ਹਿਮਾਲਿਆ ਦੇ ਵਿੱਚ, ਤੇ ਤੁਸੀਂ ਸਾਡੀ ਮਦਦ ਕਰੋ। ਫਿਰ ਇਹਨਾਂ ਦੀ ਅਗਵਾਈ ਦੇ ਵਿੱਚ ਐਵਰੈਸਟ ਐਕਸਪੀਡੀਸ਼ਨ ਇਹਨਾਂ ਨੇ ਰਹਿਨੁਮਾਈ ਦਿੱਤੀ ਤੇ ਉੱਥੇ ਇਹਨਾਂ ਦੀ ਸਰਕਾਰ ਦੀ ਮਦਦ ਕੀਤੀ, ਅਮਰੀਕਾ ਦੀ ਮਦਦ ਕੀਤੀ, ਤਾਂ ਕਿ ਤਿੱਬਤ ਦੇ ਨੇੜੇ ਤੇੜੇ ਇਹ ਪਤਾ ਲਗਾਇਆ ਜਾ ਸਕੇ ਕਿ ਚਾਈਨਾ ਦੀ ਐਕਟੀਵਿਟੀ ਪਹਾੜਾਂ ਦੇ ਵਿੱਚ ਕੀ ਚੱਲ ਰਹੀ ਆ। ਫਿਰ ਇਹਨਾਂ ਨੇ ਇੱਕ ਬੁੱਕ ਲਿਖਦੇ, ਬੜੀ ਵਰਲਡ ਰਿਨਾਊਂਡ ਬੁੱਕ ਹੈ, ਸਪਾਈਜ਼ ਇਨ ਹਿਮਾਲਿਆਜ਼।
ਇਨ ਹਿਮਾਲਿਆ।
ਮਤਲਬ ਵੀ ਹਿਮਾਲਿਆ ਦਾ ਨਾਮ ਮੂੰਹ ਕਹਿਣਾ ਸੌਖਾ, ਤੁਸੀਂ ਜਰਾ ਇੱਕ ਚਾਰ ਪੌੜੀਆਂ ਚੱਲਣ ਲੱਗਿਆ ਬੰਦੇ ਦੀ ਬੱਸ ਹੋਈ ਦੂਜੀ ਮੰਜ਼ਿਲ ਤੇ ਉਹ ਐਡੀ ਸਟੀਪ ਚੜ੍ਹਾਈ ਹੈ, ਹਿਮਾਲਿਆ ਦੀ ਸਭ ਤੋਂ ਔਖੀ ਚੜ੍ਹਾਈ ਹੈਗੀ ਆ, ਤੇ ਉਹਦੀ ਇਹ ਰਹਿਨੁਮਾਈ ਕਰਦੇ ਆ। ਔਰ ਇੱਕ ਬੜਾ ਇੱਕ ਕਿਰਦਾਰ ਬੜਾ ਵੱਡਾ ਔਰ ਸਿੱਖ ਕੌਮ ਦਾ ਇੱਕ ਚੰਗੀ ਇੱਕ ਸ਼ਖਸੀਅਤ ਜਿਹਦੇ ਅਲਵਿਦਾ ਕਹਿੰਦੇ ਆ ਇੱਕ ਅੱਧਾ ਦਿਨ ਪਹਿਲਾਂ। ਸੋ ਸਾਡੀ ਸ਼ਰਧਾਂਜਲੀ ਦੇਣੀ ਬਣਦੀ। ਨਾਲ ਇੱਕ ਹਿੰਦੁਸਤਾਨ ਦੇ ਇੱਕ ਨਾਮੀ ਕ੍ਰਿਕਟਰ ਦਲੀਪ ਦੋਸ਼ੀ, ਜਿਨ੍ਹਾਂ ਨੂੰ ਸਪਿਨਰ ਮੰਨਿਆ ਜਾਂਦਾ ਕਿ ਉਹਨਾਂ ਦੇ ਹੱਥ 'ਚ ਵਰਲਡ ਲੈਵਲ ਦੀ ਹਿੰਦੁਸਤਾਨ ਦਾ ਮੋਸਟ ਰਿਸਪੈਕਟਡ ਸਪਿਨਰ ਸੀਗੇ ਉਹ। ਹਾਲਾਂਕਿ ਮੈਨੂੰ ਕ੍ਰਿਕਟ ਬਾਰੇ ਇਹਦੀ ਜਾਣਕਾਰੀ ਨਹੀਂ ਨਾ ਇਹ, ਲੇਕਿਨ ਇਹਦੇ ਚ ਇੰਟਰਨੈਸ਼ਨਲ ਮੀਡੀਆ ਜੇ ਸਪੋਰਟਸ ਮੀਡੀਆ 'ਚ ਬਹੁਤ ਵੱਡੇ ਵੱਡੇ ਜਿਹੜੇ ਸਪੋਰਟਸ ਨੂੰ ਕਵਰ ਕਰਦੇ ਆ ਵੈਟਰਨ ਤੇ ਜਰਨਲਿਸਟ, ਉਹਨਾਂ ਵੱਲੋਂ ਇਹ ਕਵਰੇਜ ਦਿੱਤੀ ਕਿ ਯੂਕੇ 'ਚ ਉਹਨਾਂ ਦੀ ਡੈਥ ਹੁੰਦੀ ਹੈ ਤੇ ਸਨ 1977 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੁੰਦਾ। ਔਰ ਸਚਿਨ ਤੇਂਦੁਲਕਰ ਸਾਹਿਬ ਨੇ ਵੀ ਇਹਨਾਂ ਨੂੰ ਉਹ ਦਿੱਤੀ ਸ਼ਰਧਾਂਜਲੀ, ਕਹਿੰਦੇ ਮੇਰੀ ਯੂਕੇ 'ਚ ਇਹਨਾਂ ਨਾਲ ਮੁਲਾਕਾਤ ਹੋਈ ਸੀਗੀ, ਇਹਨਾਂ ਦੇ ਹੱਥ 'ਚ ਬੋਲ ਸਪਿਨ ਕਰਨੀ ਇੱਕ ਸ਼ਾਇਦ ਕ੍ਰਿਕਟਰ ਨੂੰ ਪਤਾ ਹੋ ਸਕਦਾ ਸਪਿਨਿੰਗ ਦੀ ਵੈਲਿਊ ਕੀ ਹੈ। So he is a renowned spinner of cricket world and he died because of the age related problems.
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੇ ਮੁੱਦਿਆਂ ਦੇ ਬਾਰੇ ਗੱਲਬਾਤ ਕੀਤੀ ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਸੀ। ਸੋ ਆਪਣੀ ਕੋਈ ਵੀ ਰਾਏ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਜਾਂ ਕੋਈ ਸਲਾਹ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਮੈਸੇਜ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।